ਮੈਂ Husanpreet Dhimaan ਅੱਜ ਆਏ ਹਾਂ ਪਿੰਡ ਅਲੀ ਸ਼ੇਰ ਕਲਾਂ। ਅੱਜ ਦੇ ਬਲੌਗ 'ਚ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਵਣ ਸਰ ਸਾਹਿਬ ਪਾਤਸ਼ਾਹੀ ਨੌਵੀਂ ਦੇ। ਆਓ ਤੁਹਾਨੂੰ ਕਰਵਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਕਰਦੇ ਹਾਂ ਗੱਲ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਿੰਡ ਅਲੀ ਸ਼ੇਰ ਕਲਾਂ ਜ਼ਿਲ੍ਹਾ ਮਾਨਸਾ ਅਤੇ ਥਾਣਾ ਜੋਗਾ ਦੇ ਅਧੀਨ ਆਉਂਦਾ ਹੈ। ਇਹ ਚਹਿਲਾਂ ਅਤੇ ਚਲੀਹੇ ਦਾ ਮਹੱਤਵਪੂਰਨ ਵੱਡਾ ਤੇ ਪੁਰਾਤਨ ਪਿੰਡ ਹੈ। ਸੰਨ ਸੋਲਾਂ ਸੌ ਬਹੱਤਰ ਈਸਵੀ ਦੇ ਲਗਭਗ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਮੇਂ ਤੱਕ ਇਸ ਦੀ ਆਬਾਦੀ ਕਾਫੀ ਹੋ ਗਈ ਸੀ। ਸੋਲਾਂ ਸੌ ਬਹੱਤਰ ਈਸਵੀ ਦੇ ਲਗਭਗ ਮਾਲਵੇ ਦੇ ਦੌਰੇ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਪੰਧੇਰਾਂ ਤੋਂ ਚੱਲ ਕੇ ਇਸ ਅਸਥਾਨ ਤੇ ਪਹੁੰਚੇ ਸਨ। ਰਸਤੇ ਦੇ ਵਿੱਚ ਉਹਨਾਂ ਨੇ ਇੱਕ ਉੱਚੀ ਟਿੱਬੀ ਤੋਂ ਝਿੜੀ ਵਿੱਚ ਇੱਕ ਢਾਬ ਨੂੰ ਵੇਖਿਆ। ਇਸ ਅਸਥਾਨ ਉੱਚੀ ਟਿੱਬੀ ਨੂੰ ਇਤਿਹਾਸ ਦੇ ਵਿੱਚ ਲੋਕ ਖਾਲਸਾ ਟਿੱਬਾ ਵੀ ਕਿਹਾ ਜਾਂਦਾ ਹੈ, ਜਿੱਥੇ ਹੁਣ ਇੱਕ ਇਤਿਹਾਸਿਕ ਵਣ ਮੌਜੂਦ ਹੈ। ਉਸ ਵਣ ਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਦਰਸ਼ਨ ਕਰਵਾਉਣੇ ਆ ਸ਼੍ਰੀ ਦਰਬਾਰ ਸਾਹਿਬ ਦੇ। ਇਸ ਪਿੰਡ ਦੇ ਵਿੱਚ ਦੋ ਇਤਿਹਾਸਿਕ ਗੁਰਦੁਆਰਾ ਸਾਹਿਬ ਮੌਜੂਦ ਹਨ, ਇੱਕ ਗੁਰਦੁਆਰਾ ਵਣ ਸਰ ਸਾਹਿਬ ਤੇ ਦੂਜਾ ਗੁਰਦੁਆਰਾ ਪਾਤਸ਼ਾਹੀ ਨੌਵੀਂ ਸਾਹਿਬ। ਗੁਰੂ ਤੇਗ ਬਹਾਦਰ ਸਾਹਿਬ ਸਭ ਤੋਂ ਪਹਿਲਾਂ ਇਸ ਅਸਥਾਨ ਤੇ ਹੀ ਆਏ ਸਨ। ਹੁਣ ਸੰਗਤ ਜੀ ਤੁਸੀਂ ਦਰਸ਼ਨ ਕਰ ਰਹੇ ਹੋ ਦਰਬਾਰ ਸਾਹਿਬ ਦੇ। ਬਹੁਤ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ ਤੇ ਬਹੁਤ ਸੋਹਣੀ ਗੁਰਦੁਆਰਾ ਸਾਹਿਬ ਦੇ ਵਿੱਚ ਪਾਲਕੀ ਸਾਹਿਬ ਸੁਸ਼ੋਭਿਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਇ, ਸਭ ਥਾਈ ਹੋਏ ਸਹਾਇ। ਜੇ ਕੋਈ ਸ਼ਬਦ ਉਚਾਰਦੇ ਸਮੇਂ ਸੰਗਤ ਜੀ ਗਲਤੀ ਹੋਈ ਹੋਵੇ ਤਾਂ ਮਾਫ ਕਰਨਾ। ਇਸ ਪਿੰਡ ਦੇ ਵਸਣ ਵਾਲੀ ਥਾਂ ਪਹਿਲਾਂ ਉਜਾੜ ਬੀਆਬਾਨ ਰੋਹੀ ਸੀ, ਜਿਸ ਦੇ ਵਿੱਚ ਪਾਣੀ ਦੀ ਇੱਕ ਛੋਟੀ ਜਿਹੀ ਛੱਪੜੀ ਤੋਂ ਬਿਨਾਂ ਇੱਕ ਤਪਸਵੀ ਸਾਧ ਸੁੱਖਾ ਨੰਦ ਦਾ ਡੇਰਾ ਹੁੰਦਾ ਸੀ। ਕੱਖਾਂ ਕਾਨਿਆਂ ਦੀ ਝੁੱਗੀ ਝੌਂਪੜੀ ਤੋਂ ਬਿਨਾਂ ਉਸ ਦੇ ਪਾਸ ਕੁਝ ਵੀ ਨਹੀਂ ਸੀ। ਇਸ ਡੇਰੇ ਤੋਂ ਦੂਰ ਤੱਕ ਕੋਈ ਵੀ ਪਿੰਡ ਅਜੇ ਤੱਕ ਵਸਿਆ ਨਹੀਂ ਸੀ, ਪਰ ਦੱਖਣ ਵੱਲ ਚਹਿਲ ਵੰਸੀਆਂ ਦਾ ਇੱਕ ਨਗਰ ਦੌਲਤਪੁਰਾ ਵਸਿਆ ਹੋਇਆ ਸੀ, ਜਿਸ ਦੀ ਹੁਣ ਵਿਸ਼ਾਲ ਥੇਹ ਅਲੋਪ ਹੋ ਕੇ ਲਹਿਰਾਉਂਦੇ ਖੇਤਾਂ ਦੇ ਵਿੱਚ ਬਦਲ ਚੁੱਕੀ ਹੈ। ਉੱਥੇ ਇੱਕ ਪ੍ਰਸਿੱਧ ਚਹਿਲ ਪਰਿਵਾਰ ਹੁੰਦਾ ਸੀ, ਜਿਸ ਦਾ ਮੁਖੀ ਸਾਧਾ ਚਹਿਲ ਸੀ, ਜਿਸ ਦੇ ਵੱਡੇ ਪਰਿਵਾਰ ਵਿੱਚ ਦਸ ਪੁੱਤਰ ਸਨ, ਜਿਵੇਂ ਸੁਧਾਰ, ਅਲੀਸ਼ੇਰ, ਜੱਸੇ, ਨੈਣ, ਮੇਘੂ, ਨੰਨੂ ਆਦਿ। ਹੁਣ ਸੰਗਤ ਜੀ ਆਪ ਦਰਸ਼ਨ ਕਰ ਰਹੇ ਹੋ ਨਿਸ਼ਾਨ ਸਾਹਿਬ ਦੇ। ਕਾਲ ਦੀ ਬਿਮਾਰੀ ਪੈਣ ਦੇ ਨਾਲ ਦੌਲਤਪੁਰਾ ਉੱਜੜ ਗਿਆ ਤਾਂ ਸਾਧਾ ਅਤੇ ਉਸ ਦੇ ਪੁੱਤਰਾਂ ਦਾ ਨਾਮ ਤੇ ਮੱਤੀ ਪਿੰਡ ਦੀਆਂ ਪੱਤੀਆਂ ਆਬਾਦ ਹੋ ਗਈਆਂ, ਜਿਨ੍ਹਾਂ ਤੋਂ ਅੱਗੇ ਚਹਿਲਾਂ ਦੇ ਅਨੇਕ ਪਿੰਡ। ਹੁਣ ਸੰਗਤ ਜੀ ਤੁਹਾਨੂੰ ਦਰਸ਼ਨ ਕਰਵਾਵਾਂਗੇ ਉਸ ਵਣ ਦੇ, ਜਿਸ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ।
ਤੁਸੀਂ ਬਾਬਾ ਜੀ ਸੇਵਾ ਸੰਭਾਲ ਕਰਦੇ ਹੋ?
ਨਹੀਂ, ਮੈਂ ਡਾਲੀ ਤੇ ਡਿਊਟੀ ਆਪਣੇ ਘਰ 'ਚ ਲੰਗਰ ਚ। ਇੱਥੇ ਜੀ ਬਾਬਾ ਜੀ ਆ ਕੇ ਅਹ, ਨਾ ਦਮ ਲੈਤਾ ਸੀ।
ਗੁਰੂ ਤੇਗ ਬਹਾਦਰ ਸਾਹਿਬ ਜੀ ਨੇ?
ਹਾਂਜੀ, ਉਰੇ ਆ ਕੇ ਘੋੜਾ ਬੰਨਿਆ ਸੀ ਉਹਨਾਂ ਨੇ ਬਣ ਕੇ।
ਅੱਛਾ। ਅੱਛਾ ਜੀ।
ਹਾਂਜੀ।
ਇਹ ਫਿਰ ਜੀ ਆਪਣਾ ਸਿਉਂਕ ਲੱਗ ਗਈ ਜੀ ਸਾਰੇ?
ਹਾਂਜੀ, ਫਿਰ ਪੁਰਾਣਾ ਹੋ ਗਿਆ ਇਹ, ਬਸ ਤੁਹਾਨੂੰ ਪਤਾ ਹੀ ਆ ਬਣ ਥੋਥਾ ਹੁੰਦਾ।
ਇਹ ਤਾਂ ਮੁੱਢ ਰੱਖਿਆ ਹੋਇਆ ਜੀ ਇੱਕ ਤਰ੍ਹਾਂ ਦਾ ਮੁੱਢ ਉਸੇ ਤਰ੍ਹਾਂ ਦਾ ਜੀ।
ਹਾਂਜੀ ਹਾਂਜੀ, ਇਹ ਬਣ ਥੋਥਾ ਹੁੰਦਾ ਨਾ, ਬਸ ਉਹ ਮਾੜੇ ਮੋਟੇ ਉਸ ਨਾਲ ਮਿੱਟੀ ਮੁੱਟੀ ਹਿਲਾਈ ਗਏ।
ਹਾਂਜੀ ਹਾਂਜੀ।
ਉਰੇ ਬਹਿਕ ਤੀ ਇਹ ਵਾਹੁੰਦੇ ਹੁੰਦੇ ਤੇ ਜੀ।
ਅੱਛਾ, ਓਕੇ।
ਹਾਂਜੀ, ਵਾਹੁੰਦੇ ਹੁੰਦੇ ਤੇ ਉਹ ਤੁਹਾਨੂੰ ਪਤਾ ਹੈ ਅਗਲੇ ਨੂੰ ਲਾਲਚ ਹੁੰਦਾ ਹੈ। ਜਦੋਂ ਅਗਲੇ ਦਾ ਨੁਕਸਾਨ ਨੁਕਸੂਨ ਹੋਣ ਲੱਗ ਗਿਆ, ਦਿਸਣ ਲੱਗ ਗਈ ਗੱਲ, ਉਦੋਂ ਜੀ ਅਗਲਾ ਛੱਡ ਕੇ ਵਗ ਗਿਆ।
ਵੀ ਪਹਿਲਾਂ ਆਸੇ ਪਾਸੇ ਜੰਗਲ ਸੀ ਜਿਵੇਂ ਬੰਸਰ ਰੱਖਿਆ ਹੋਇਆ ਹੈ।
ਹਾਂਜੀ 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 ਹਾਂਜੀ, ਬਹਿਕ ਤੀ ਜੀ, ਇਹ ਬਹਿੰਦੀ ਹੁੰਦੀ ਸੀ ਜ਼ਮੀਨ।
ਓਕੇ ਓਕੇ
ਹਾਂਜੀ, ਉਹ ਫਿਰ ਅਗਲਾ ਖੋਦਾ ਖਾਦੀ ਕਰਨ ਲੱਗ ਗਿਆ ਜਦੋਂ ਬਣ ਨੀਵਾਂ ਹੋ ਗਿਆ, ਫਿਰ ਉਹਨਾਂ ਦਾ ਨੁਕਸਾਨ ਹੋਣ ਲੱਗ ਗਿਆ ਜਦੋਂ, ਤੇ ਉਹਨਾਂ ਨੂੰ ਦਿਸਣ ਲੱਗ ਗਈ ਗੱਲ, ਫਿਰ ਉਹ ਛੱਡ ਕੇ ਵਗ ਗਏ।
ਹਾਂਜੀ।
ਇਹ ਗੁਰਦੁਆਰਾ ਸਾਹਿਬ ਕਿਹੜੀ ਕਮੇਟੀ ਦੇ ਅੰਡਰ ਹੈ ਜੀ?
ਹਾਂਜੀ ਤਾਂ ਲੋਕਲ ਹੈ ਜੀ।
ਲੋਕਲ ਕਮੇਟੀ ਅੱਛਾ, ਲੋਕਲ ਕਮੇਟੀ ਤੋਂ ਬਾਅਦ।
ਹਾਂਜੀ, ਤਾਂ ਲੋਕਲ ਹੈ ਜੀ।
ਬਾਬਾ ਜੀ ਗੁਰਦੁਆਰਾ ਸਾਹਿਬ ਦੀ ਇਮਾਰਤ ਦੇਖ ਰਹੇ ਸੀ। ਇੱਕ ਕਮਰਾ ਬਣਿਆ ਹੋਇਆ ਜਿੱਥੇ ਮਹਾਰਾਜ ਦਾ ਪ੍ਰਕਾਸ਼ ਆ, ਨਾ ਇੱਥੇ ਕੋਈ ਗੁੰਬਦ ਆ, ਕੋਈ ਸੇਵਾ ਸੁਵਾ ਦੀ ਘਾਟ ਆ ਬਾਬਾ?
ਹਾਂਜੀ ਹਾਂਜੀ। ਸੇਵਾ ਦੀ ਘਾਟ ਤਾਂ ਬਸ ਇਹੀ ਹੈ ਜੀ, ਕੋਈ ਕਮਾਈ ਹੈ ਜੀ,
ਹਾਂਜੀ। ਅੱਛਾ ਜੀ। ਗੁਰਦੁਆਰਾ ਸਾਹਿਬ ਦੇ ਨਾਲ ਕੋਈ ਜ਼ਮੀਨ ਵਗੈਰਾ ਨਹੀਂ ਹੈਗੀ?
ਕੁਛ ਨਹੀਂ ਹੈਗਾ।
ਅੱਛਾ ਜੀ। ਫਿਰ ਸੇਵਾ ਕਿਵੇਂ, ਲੰਗਰ ਪਾਣੀ ਦੀ ਪ੍ਰਬੰਧ ਕਿਵੇਂ ਚੱਲਦਾ?
ਲੰਗਰ ਪਾਣੀ ਡਾਲੀ ਜਾਂਦੀ ਹੈ ਜੀ, ਆਉਂਦੀ ਹੈ ਤਾਂ ਗੁਰਦੁ ਆਪਣੇ ਪਿੰਡ ਚੋਂ।
ਇੱਕ ਆ ਬਾਬਾ ਜੀ ਬੰਨ ਦੇ ਨਾਲ ਰੱਸੀਆਂ ਜਿਹੀਆਂ ਬੰਨੀਆਂ ਹੋਈਆਂ ਨੇ।
ਇਹ ਬੁੜੀਆਂ ਬੰਨ ਜਾਂਦੇ ਨੇ ਭਾਈ,
ਅੱਛਾ, ਕੀ ਚੱਕ?
ਬੁੜੀਆਂ ਬੰਨ ਜਾਂਦੇ ਨੇ। ਇਹ ਘੋੜਾ ਬੰਨਿਆ ਸੀ ਉਰੇ ਬਣ ਦੇ ਨਾਲ, ਉਹ ਬਸ ਬੁੜੀਆਂ ਨੂੰ ਵਹਿਮ ਨੇ, ਬੁੜੀਆਂ ਬੰਨ ਜਾਂਦੇ ਨੇ ਵੀ
ਅੱਛਾ ਜੀ।
ਉਹ ਵਹਿਮ ਹੁੰਦਾ ਜੀ ਕਈ ਵਾਰ।
ਸਾਡੇ ਵਾਧਾ ਹੋ ਜੇ ਵੀ ਅਸੀਂ ਰੱਸਾ ਬੰਨ ਜੀਏ।
ਸਾਡੇ ਗੁਰੂਆਂ ਨੇ ਸਾਨੂੰ ਵਹਿਮਾਂ ਭਰਮਾਂ ਤੋਂ ਬਾਬਾ ਜੀ ਦੂਰ ਕਰਿਆ, ਅਸੀਂ ਫਿਰ ਵੀ ਉੱਥੇ ਜਾਈ ਜਾਂਦੇ ਹਾਂ। ਹੁਣ ਦੁਬਾਰਾ ਗੱਲ ਕਰਦੇ ਹਾਂ ਪਿੰਡ ਦੇ ਇਤਿਹਾਸ ਬਾਰੇ। ਸਾਧਾ ਚਹਿਲ ਦਾ ਅਲੀ ਸ਼ੇਰ ਨਾਮ ਦਾ ਪੁੱਤਰ ਬੜਾ ਸੇਵਾ ਭਾਵ ਵਾਲਾ ਵਿਅਕਤੀ ਸੀ। ਉਹ ਆਪ ਤਾਂ ਵਿਆਹਿਆ ਨਹੀਂ ਸੀ, ਉਸ ਦਾ ਛੋਟਾ ਭਰਾ ਸੁਦਰ ਵਿਆਹਿਆ ਅਤੇ ਬਾਲ ਬੱਚੇ ਵਾਲਾ ਸੀ। ਸੰਯੁਕਤ ਪਰਿਵਾਰ ਦੇ ਵਿੱਚ ਅਲੀ ਸ਼ੇਰ ਆਪਣੇ ਭਰਾ ਸੁਦਰ ਨਾਲ ਹੀ ਰਹਿੰਦਾ ਸੀ, ਪਰ ਘਰ ਦਾ ਕੰਮ ਕਰਨ ਦੀ ਥਾਂ ਉਹ ਸੰਤਾਂ ਫਕੀਰਾਂ ਦੀ ਸੇਵਾ ਵਿੱਚ ਹੀ ਲੱਗਿਆ ਰਹਿੰਦਾ ਸੀ। ਉਸ ਨੂੰ ਜਦੋਂ ਤਪਸਵੀ ਸੰਤ ਸੁਖਾਨੰਦ ਬਾਰੇ ਪਤਾ ਚੱਲਿਆ ਤਾਂ ਉਹ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਡੇਰੇ ਚਲਾ ਗਿਆ ਅਤੇ ਆਪਣੇ ਨਾਲ ਕੁਝ ਖਾਣ ਦੀ ਸਮੱਗਰੀ ਅਤੇ ਦੁੱਧ ਦਾ ਗੜਵਾ ਵੀ ਲੈ ਗਿਆ। ਇਹ ਸੰਗਤ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਜੋਤ ਲਈ ਕਮਰਾ ਬਣਾਇਆ ਗਿਆ ਹੈ, ਚੌਵੀ ਘੰਟੇ ਇੱਥੇ ਜੋਤ ਚੱਲਦੀ ਹੈ। ਪਿੱਛੋਂ ਉਹ ਸਾਧੂ ਸੁਖਾਨੰਦ ਤੋਂ ਅਜਿਹਾ ਪ੍ਰਭਾਵਿਤ ਹੋਇਆ ਕਿ ਆਪਣੇ ਆਪ ਨੂੰ ਉਹਨਾਂ ਦੀ ਸੇਵਾ ਦੇ ਵਿੱਚ ਹੀ ਸਮਰਪਿਤ ਕਰ ਦਿੱਤਾ। ਸਾਧੂ ਸੁਖਾਨੰਦ ਨੇ ਉਸ ਦੀ ਪ੍ਰੇਮ ਅਤੇ ਘਾਲਣਾ ਨੂੰ ਵੇਖ ਕੇ ਆਪਣੇ ਨੇੜੇ ਆ ਕੇ ਰਹਿਣ ਅਤੇ ਨਵਾਂ ਪਿੰਡ ਆਬਾਦ ਕਰਨ ਦੀ ਸਲਾਹ ਦਿੱਤੀ।
ਉਸ ਨੇ ਆਪਣੇ ਭਰਾ ਸੁਦਰ ਦੇ ਨਾਲ ਗੱਲਬਾਤ ਕੀਤੀ ਤਾਂ ਉਹ ਰਾਜ਼ੀ ਹੋ ਗਿਆ। ਇਸ ਪਿੱਛੋਂ ਦੋਵੇਂ ਭਰਾ ਆਪਣੇ ਕੁਟੰਬ ਦੇ ਨਾਲ ਸੰਤਾਂ ਦੇ ਨੇੜੇ ਝੌਂਪੜੀਆਂ ਪਾ ਕੇ ਰਹਿਣ ਲੱਗ ਪਏ। ਸੁਦਰ ਨੇ ਨਵੇਂ ਪਿੰਡ ਦੀ ਮੋੜੀ ਗੱਡ ਦਿੱਤੀ, ਪਰ ਸੰਤ ਸੁਖਾਨੰਦ ਨੇ ਬਚਨ ਕੀਤਾ ਕਿ ਭਾਵੇਂ ਅਲੀ ਸ਼ੇਰ ਦੀ ਕੋਈ ਔਲਾਦ ਨਹੀਂ ਹੈ, ਪਰੰਤੂ ਪਿੰਡ ਦਾ ਨਾਮ ਉਸ ਦੇ ਨਾਮ ਤੇ ਹੀ ਅਲੀ ਸ਼ੇਰ ਰੱਖਿਆ ਜਾਵੇਗਾ। ਪਿੱਛੋਂ ਚਹਿਲਾਂ ਦੇ ਕੁਝ ਹੋਰ ਘਰ ਆਬਾਦ ਹੋ ਗਏ। ਪਿੰਡ ਦਾ ਨਾਮ ਇਲਾਕੇ ਭਰ ਦੇ ਵਿੱਚ ਅਲੀ ਸ਼ੇਰ ਪ੍ਰਸਿੱਧ ਹੋ ਗਿਆ। ਮੇਰੀ ਸੰਗਤਾਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਇਸ ਗੁਰੂ ਘਰ ਦੀ ਸੇਵਾ ਕਰੋ ਤਾਂ ਜੋ ਗੁਰਦੁਆਰਾ ਸਾਹਿਬ ਵਧੀਆ ਬਣ ਸਕੇ, ਵਧੀਆ ਗੁੰਬਦ ਬਣਨ, ਵਧੀਆ ਸੰਗਮਰਮਰ ਦੇ ਪੱਥਰ ਲੱਗਣ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦਗਾਰ ਨੂੰ ਹੋਰ ਵਿਸ਼ਾਲ ਬਣਾ ਸਕੀਏ। ਮੈਂ ਉਮੀਦ ਕਰਦਾ ਕਿ ਤੁਹਾਨੂੰ ਅੱਜ ਦਾ ਵਲੋਗ ਜ਼ਰੂਰ ਪਸੰਦ ਆਇਆ ਹੋਵੇਗਾ। ਇਸੇ ਤਰ੍ਹਾਂ ਦੇ ਹੋਰ ਇਤਿਹਾਸਿਕ ਅਸਥਾਨਾਂ ਦੇ ਦਰਸ਼ਨ ਕਰਨ ਵਾਸਤੇ ਤੁਸੀਂ ਮੇਰੇ ਚੈਨਲ Husanpreet Dhimaan ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।